ਕੈਪਟਨ ਸ਼ਰਨਜੀਤ ਸਿੰਘ ਨਾਗਰਾ ਦੀ ਨਿੱਘੀ ਯਾਦ ਵਿੱਚ ਮੁਫਤ ਮੈਡੀਕਲ ਕੈਂਪ ਡੇਰਾ ਬਾਬਾ ਬੱਗਾ ਸਿੰਘ ਨਾਗਰਾ ਵਿਖੇ ਲਗਾਇਆ ਗਿਆ। ਇਸ ਮੈਡੀਕਲ ਕੈਂਪ ਵਿੱਚ CMC Ludhiana, charitable ਹਸਪਤਾਲ ਬਿਲਗਾ ਦੇ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦਾ ਮੁਫਤ ਚੈੱਕ ਅਪ ਕੀਤਾ ਗਿਆ। ਮਰੀਜ਼ਾਂ ਦੇ ਦਿਲ ਦੇ ਰੋਗਾਂ ਦਾ, ਹੱਡੀਆਂ ਦਾ, ਔਰਤਾਂ ਦੀਆਂ ਬਿਮਾਰੀਆਂ ਦਾ ਤੇ ਦੰਦਾਂ ਦੀ ਜਾਂਚ ਵੀ ਕੀਤੀ ਗਈ। ਅੱਖਾਂ ਦੀ ਜਾਂਚ ਸਿਟੀ ਸੈਂਟਰ ਆਈ ਹਸਪਤਾਲ ਫਿਲੌਰ ਵੱਲੋਂ ਕੀਤੀ ਗਈ। ਸੈਂਕੜੇ ਮਰੀਜ਼ਾਂ ਨੇ ਇਸ ਕੈਂਪ ਦਾ ਆ ਕੇ ਲਾਭ ਉਠਾਇਆ। ਸਰਪੰਚ ਰਾਜੇਸ਼ ਨਾਗਰਾ ਨੇ ਕੈਂਪ ਵਿੱਚ ਸਹਿਯੋਗ ਕਰਨ ਤੇ ਸਭ ਦਾ ਧੰਨਵਾਦ ਕੀਤਾ। ਇਸ ਮੌਕੇ ਸੁਖਜਿੰਦਰ ਸਿੰਘ, ਸਰਬਜੀਤ ਕੌਰ, ਅਮਰਜੀਤ ਸਿੰਘ ਘੁੱਗਾ, ਸੁਦਾਗਰ ਸਿੰਘ, ਲੰਬਾੜਦਾਰ ਬਲਜੀਤ ਸਿੰਘ, ਨਵੀਂ ਬਹਾਦਰਪੁਰ, ਹਰਪ੍ਰੀਤ ਨਾਗਰਾ, ਕੁਲਵਿੰਦਰ ਕਿੰਦਾ, ਜਥੇਦਾਰ ਬਾਰੂ ਰਾਮ, ਸਿੰਗਾਰਾ ਸਿੰਘ ਨਾਗਰਾ, ਬਲਦੇਵ ਸਿੰਘ, ਅਮਰੀਕ ਸਿੰਘ, ਦਰਸ਼ਨ ਕੌਰ, ਲੰਬਾੜਦਾਰ ਅਮਨਿੰਦਰ ਸਿੰਘ, ਸੁਖਬੀਰ ਸਿੰਘ ਗਿੱਲ, ਹਰਭਜਨ ਸਿੰਘ, ਦਵਿੰਦਰ ਸਿੰਘ, ਮਹਿੰਦਰ ਕੌਰ, ਕਰਨ ਸਿੰਘ ਲੱਲੀਆਂ, ਗਿਆਨ ਸਿੰਘ ਨਾਗਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਧਾ ਸੁਆਮੀ ਡੇਰਾ ਬਾਬਾ ਬੱਗਾ ਸਿੰਘ, ਰੇਲਵੇ ਰੋਡ ਤਰਨਤਾਰਨ, ਸੈਂਟਰ ਨਾਗਰਾ ਵਿਖੇ ਅੱਜ ਜੋ ਇਹ ਮੈਡੀਕਲ ਕੈਂਪ ਲਗਾਇਆ ਗਿਆ ਹੈ, ਉਹ ਸਰਦਾਰ ਪਿਆਰਾ ਸਿੰਘ ਜੀ ਨਾਗਰਾ, ਬੀਬੀ ਪ੍ਰਕਾਸ਼ ਕੌਰ ਜੀ ਨਾਗਰਾ, ਸੁਖਵਿੰਦਰ ਸਿੰਘ ਜੀ ਨਾਗਰਾ ਔਰ ਬੀਬੀ ਸਰਬਜੀਤ ਕੌਰ, ਜਿਨ੍ਹਾਂ ਦੇ ਲਾਡਲੇ ਸੁਪੁੱਤਰ ਕੈਪਟਨ ਸ਼ਰਨਵੀਰ ਸਿੰਘ ਜੀ ਦੀ ਯਾਦ ਦੇ ਵਿੱਚ ਲਗਾਇਆ ਗਿਆ ਹੈ। ਇਹ ਕੈਂਪ ਸਾਰਾ ਇਲਾਕੇ ਵਾਸਤੇ ਫ੍ਰੀ ਮੈਡੀਕਲ ਕੈਂਪ ਸੀਗਾ, ਜਿਹਦੇ ਵਿੱਚ ਪਰਸੋਂ ਰੋਜ਼ ਤੋਂ, ਪਰਸੋਂ ਪਹਿਲਾਂ ਫੁੱਲ ਬਾਡੀ ਚੈੱਕਅਪ ਕੀਤੀ ਗਈ ਤਾਂ ਕਿ ਇਲਾਕੇ ਨੂੰ ਬਿਮਾਰੀਆਂ ਤੋਂ ਨਿਜਾਤ ਦਵਾਈ ਜਾ ਸਕੇ। ਅੱਜ ਜਿਹੜਾ ਸੀਗਾ, ਅੱਜ ਬਿਲਕੁਲ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ ਹੈ, ਜਿਹਦੇ ਵਿੱਚ ਸਿਟੀ ਸੈਂਟਰ ਹਸਪੀਟਲ ਫਿਲੌਰ ਵੱਲੋਂ ਸਾਡੇ ਸਰਦਾਰ ਸੁਦਾਗਰ ਸਿੰਘ ਜੀ, ਉਹ ਆਪਣੀ ਟੀਮ ਲੈ ਕੇ ਆਏ ਹੋਏ ਨੇ ਔਰ ਉਹ ਅੱਖਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦੇ ਰਹੇ ਨੇ। ਨਾਲ ਦੀ ਨਾਲ CMC unit ਬਿਲਗੇ ਤੋਂ ਡਾਕਟਰ ਜਗਜੀਤ ਸਿੰਘ ਜੀ, ਉਹ ਆਪਣੀ ਟੀਮ ਲੈ ਕੇ ਆਏ ਹੋਏ ਨੇ, ਜਿਹਦੇ ਵਿੱਚ ਆਮ ਜਿੰਨੀਆਂ ਵੀ ਬਿਮਾਰੀਆਂ ਆ, ਸਾਰਾ ਜਨਰਲ ਚੈੱਕਅਪ ਹੋ ਰਿਹਾ ਹੈ, ਉਹਨਾਂ ਦੀਆਂ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਨਾਲ ਦੰਦਾਂ ਦਾ, ਹੱਡੀਆਂ ਦਾ ਔਰ ਲੇਡੀ ਡਾਕਟਰ ਦਾ ਖਾਸ ਪ੍ਰਬੰਧ ਹੈ, ਉਹ ਵੀ ਆਏ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਇਸ ਕੈਂਪ ਤੋਂ ਲਾਹਾ ਪ੍ਰਾਪਤ ਕੀਤਾ ਹੈ। ਅਸੀਂ ਸਮਝਦੇ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਨਕੋਦਰ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਜੀ ਮਾਨ, ਜਿਨ੍ਹਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਆਉਣਾ ਸੀ, ਕਿਸੇ ਰੁਝੇਵੇਂ ਕਰਕੇ ਉਹ ਨਹੀਂ ਆ ਸਕੇ, ਪਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਹਰ ਕਾਰਜ ਵਿੱਚ ਉਹ ਸਹਿਯੋਗ ਕਰਦੇ ਨੇ। ਸਾਡੇ ਸੁਖਵਿੰਦਰ ਸਿੰਘ ਜੀ ਨਾਗਰਾ, ਜਿਨ੍ਹਾਂ ਦੇ ਸੁਪੁੱਤਰ ਦੀ ਯਾਦ ਦੇ ਵਿੱਚ ਪਿਛਲੇ ਸਾਲ ਟੂਰਨਾਮੈਂਟ ਕਰਵਾਇਆ ਸੀਗਾ, ਇਸ ਵਾਰ ਜਿਹੜਾ ਆ ਸਰਬੱਤ ਦੇ ਭਲੇ ਦੀ ਖਾਤਰ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ ਹੈ। ਔਰ ਅਸੀਂ ਸਮਝਦੇ ਹਾਂ, ਅਸੀਂ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਦੀ ਚੜ੍ਹਦੀ ਕਲਾ ਔਰ ਸਰਬੱਤ ਦੇ ਭਲੇ ਵਾਸਤੇ ਜੋ ਇਹਨਾਂ ਨੇ ਕਾਰਜ ਕੀਤਾ ਹੈ, ਅਸੀਂ ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਬਾਕੀ ਵੀ NRI ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਅਜਾਈਂ ਕਿਤੇ ਖਰਚੇ ਕਰਦੇ ਨੇ ਜਾਂ ਕੁਝ ਐਸੇ ਕਾਰਜਾਂ ਤੇ ਕਰਦੇ ਨੇ ਜਿਹੜੇ ਕਿ ਸਮਾਜ ਦੇ ਹਿੱਤ ਵਿੱਚ ਨਹੀਂ ਹੁੰਦੇ, ਸੋ ਕਿਰਪਾ ਕਰਕੇ ਆਪਣੇ ਪਿੰਡ ਨਾਗਰਾ ਵਿਖੇ ਜਿੰਨਾ ਵੀ ਸਾਡੇ ਕਾਰਜ ਹੋਣ ਵਾਲੇ ਨੇ, ਉਹ NRI ਸਾਥੀਆਂ ਦੇ ਸਹਿਯੋਗ ਦੇ ਨਾਲ ਹੀ ਹੋਣੇ ਨੇ। ਅਸੀਂ ਸਾਰੇ NRI ਭਰਾਵਾਂ ਨੂੰ ਸੱਦਾ ਦਿੰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਪਿੰਡ ਨੂੰ ਹੋਰ ਸੋਹਣਾ ਬਣਾਉਣ ਦੇ ਲਈ ਯਤਨਸ਼ੀਲ ਹੋਣ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ ਔਰ ਬਾਕੀ NRI ਭਰਾਵਾਂ ਦਾ, ਜਿਹੜੇ ਕਿ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।